ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ Banana dry cake. ਇਹ ਜਿਹੜਾ ਕੇਕ ਹੁੰਦਾ, ਬਹੁਤ ਹੀ ਜ਼ਿਆਦਾ ਸਵਾਦ ਹੁੰਦਾ ਤੇ ਬਹੁਤ ਹੀ ਜ਼ਿਆਦਾ ਸੌਫਟ ਵੀ ਹੁੰਦਾ। ਬਿਲਕੁਲ ਰੂੰ ਦੀ ਤਰ੍ਹਾਂ ਇਹ ਕੇਕ ਬਣ ਕੇ ਤਿਆਰ ਹੁੰਦਾ ਹੈ। Banana dry cake ਬਣਾਉਣ ਲਈ ਆਪਾਂ ਕੀ ਕੀ ਸਮਾਨ ਲਿਆ, ਕਿੰਨੀ ਕਿੰਨੀ ਮਾਤਰਾ 'ਚ ਲਿਆ, ਕਿੰਨੇ ਟੈਂਪਰੇਚਰ ਤੇ ਤੇ ਕਿੰਨੇ ਟਾਈਮ ਲਈ ਆਪਾਂ ਇਹਨੂੰ ਬੇਕ ਕਰਨਾ, ਇਹ ਸਾਰਾ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਡਿਟੇਲ ਨਾਲ ਦੱਸਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ Banana dry cake ਬਣਾਉਣ ਲਈ ਆਪਾਂ ਜੋ ਵੀ ਸਮਾਨ ਲਿਆ, ਇੱਕ ਵਾਰੀ ਵੇਖ ਲੈਂਦੇ ਹਾਂ। ਹਾਂਜੀ, Banana dry cake ਬਣਾਉਣ ਦੇ ਲਈ ਆਪਾਂ 120 ਗ੍ਰਾਮ ਮੈਦਾ ਲਿਆ, 100 ਗ੍ਰਾਮ ਚੀਨੀ। ਇਹ ਜਿਹੜੀ ਚੀਨੀ ਹੈ, ਮੋਟੀ ਵਾਲੀ ਚੀਨੀ ਆਪਾਂ ਮਿਕਸੀ ਦੇ ਵਿੱਚ ਪੀਸ ਕੇ ਲਈ ਹੈ। ਅੱਧਾ ਚਮਚ ਬੇਕਿੰਗ ਸੋਡਾ, ਅੱਧਾ ਚਮਚ ਬੇਕਿੰਗ ਪਾਊਡਰ, ਇੱਕ ਬਨਾਨਾ ਲਿਆ ਜੀ, 20 ਗ੍ਰਾਮ ਦੁੱਧ, 80 ਗ੍ਰਾਮ ਦਹੀਂ ਲਈ ਹੈ। ਦੁੱਧ ਤੇ ਮਤਲਬ ਦਹੀਂ 100 ਗ੍ਰਾਮ ਹੋਣੇ ਚਾਹੀਦੇ ਆ। 50 ਗ੍ਰਾਮ ਆਪਾਂ ਆਇਲ ਲਿਆ। ਵਨੀਲਾ ਐਸੈਂਸ, ਇਹ ਜੇ ਤੁਹਾਡੇ ਕੋਲ ਹੈ ਤਾਂ ਤੁਸੀਂ ਲੈ ਸਕਦੇ ਹੋ, ਨਹੀਂ ਤਾਂ ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਥੋੜ੍ਹੇ ਜਿਹੇ ਆਪਾਂ ਡਰਾਈ ਫਰੂਟ ਲਏ ਜੀ। ਡਰਾਈ ਫਰੂਟ ਆਪਣੇ ਹਿਸਾਬ ਦੇ ਨਾਲ ਤੁਸੀਂ ਕੋਈ ਵੀ ਲੈ ਸਕਦੇ ਹੋ। ਆਪਾਂ ਇਹਦੇ ਵਿੱਚ ਕਾਜੂ, ਮਗਜ਼, ਅਖਰੋਟ ਤੇ ਥੋੜ੍ਹੀ ਜਿਹੀ ਆਪਾਂ ਚੈਰੀ ਲਈ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਆਪਣਾ ਜਿਹੜਾ ਮੋਲਡ ਹੈ, ਇਹਨੂੰ ਆਪਾਂ ਚੰਗੀ ਤਰ੍ਹਾਂ ਗਰੀਸ ਕਰ ਲੈਂਦੇ ਹਾਂ ਤੇ ਬਾਕੀ ਦਾ ਕੰਮ ਆਪਾਂ ਬਾਅਦ ਚ ਕਰਦੇ ਹਾਂ। ਚੰਗੀ ਤਰ੍ਹਾਂ ਗਰੀਸ ਕਰਨਾ ਇਹਨੂੰ, ਫਿਰ ਜਿਹੜਾ ਆਪਣਾ ਕੇਕ ਆਸਾਨੀ ਦੇ ਨਾਲ ਬਾਹਰ ਆ ਜਾਂਦਾ ਜਦੋਂ ਆਪਾਂ ਕੇਕ ਨੂੰ ਡੀਮੋਲਡ ਕਰਦੇ ਹਾਂ। ਮੋਲਡ ਆਪਾਂ ਗਰੀਸ ਕਰ ਲਿਆ ਤੇ ਉਧਰ ਆਪਾਂ ਓਵਨ 10 ਮਿੰਟ ਦੇ ਲਈ 180 ਡਿਗਰੀ ਤੇ ਪ੍ਰੀ ਹੀਟ ਹੋਣ ਲਈ ਰੱਖਤਾ। ਤੇ ਹੁਣ ਆਪਾਂ ਜਿਹੜੇ ਆਪਣੇ ਡਰਾਈ ਇੰਗਰੀਡੀਐਂਟਸ ਇਹਨਾਂ ਨੂੰ ਆਪਾਂ ਛਾਣ ਲੈਂਦੇ ਹਾਂ। ਮੈਦਾ, ਚੀਨੀ ਪਾ ਦਾਂਗੇ, ਬੇਕਿੰਗ ਸੋਡਾ, ਬੇਕਿੰਗ ਪਾਊਡਰ, ਇਹਨੂੰ ਆਪਾਂ ਦੋ ਵਾਰੀ ਛਾਣਾਂਗੇ। ਛਾਣਨੇ ਦੇ ਨਾਲ ਜਿਹੜਾ ਆਪਣਾ ਕੇਕ ਹੈ, ਜ਼ਿਆਦਾ ਸਪੌਂਜੀ ਬਣ ਕੇ ਤਿਆਰ ਹੁੰਦਾ। ਇੱਕ ਵਾਰੀ ਆਪਾਂ ਇਹਨੂੰ ਹੋਰ ਛਾਣ ਲੈਂਦੇ ਹਾਂ।
ਲਓ ਜੀ, ਇਹਨੂੰ ਆਪਾਂ ਦੋ ਵਾਰੀ ਛਾਣ ਲਿਆ ਤੇ ਹੁਣ ਆਪਾਂ ਦਹੀਂ ਤੇ Banana ਜਿਹੜਾ ਇਹਨੂੰ ਆਪਾਂ ਮਿਕਸੀ ਦੇ ਵਿੱਚ ਪਾ ਕੇ ਇਹਦਾ ਚੰਗੀ ਤਰ੍ਹਾਂ ਪੇਸਟ ਬਣਾ ਲੈਂਦੇ ਹਾਂ। ਦਹੀਂ ਪਾ ਲਾਂਗੇ। ਦਹੀਂ ਜਿਹੜਾ ਤੁਹਾਡਾ ਤਾਜ਼ਾ ਹੋਣਾ ਚਾਹੀਦਾ, ਬਿਲਕੁਲ ਵੀ ਖੱਟਾ ਨਹੀਂ ਹੋਣਾ ਚਾਹੀਦਾ। ਤੇ ਹੁਣ ਆਪਾਂ ਇਹਦਾ ਪੇਸਟ ਬਣਾ ਲੈਂਦੇ ਹਾਂ। ਲਓ ਜੀ, ਦਹੀਂ ਤੇ Banana ਦਾ ਆਪਾਂ ਜਿਹੜਾ ਪੇਸਟ ਤਿਆਰ ਕਰ ਲਿਆ ਤੇ ਹੁਣ ਆਪਾਂ ਇਹਦਾ ਬੈਟਰ ਬਣਾਉਣੇ ਆ। ਜਿਹੜੇ ਆਪਾਂ ਮਤਲਬ ਮੈਦਾ, sugar, baking powder, baking soda ਇਹਦੇ 'ਚ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪੇਸਟ ਪਾ ਦਾਂਗੇ। ਦੁੱਧ ਪਾ ਦਾਂਗੇ ਜੀ। ਆਇਲ, 2 ਚਮਚ ਇਹਦੇ ਵਿੱਚ ਆਪਾਂ ਵਨੀਲਾ ਐਸੈਂਸ ਦੇ ਪਾਵਾਂਗੇ ਫਲੇਵਰ ਦੇ ਲਈ। ਇਹ ਜੇ ਤੁਹਾਡੇ ਕੋਲ ਹੈ ਤਾਂ ਤੁਸੀਂ ਲੈ ਸਕਦੇ ਹੋ, ਨਹੀਂ ਤਾਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਚੰਗੀ ਤਰ੍ਹਾਂ ਮਿਕਸ ਕਰ ਲਓ। ਜਦੋਂ ਤੁਸੀਂ ਕੇਕ ਦਾ ਬੈਟਰ ਬਣਾਉਣਾ ਹੈ, ਸਪੈਚੂਲਾ ਤੁਸੀਂ ਇੱਕੋ ਹੀ ਡਾਇਰੈਕਸ਼ਨ ਦੇ ਵਿੱਚ ਘੁਮਾਉਣਾ ਹੈ, ਇਸ ਤਰ੍ਹਾਂ। ਜੇ ਇਸ ਤਰ੍ਹਾਂ ਘੁਮਾ ਲਿਆ ਤਾਂ ਇਸ ਤਰ੍ਹਾਂ ਹੀ ਘੁਮਾਉਣਾ ਹੈ, ਜੇ ਇਸ ਤਰ੍ਹਾਂ ਘੁਮਾਵਾਂਗੇ ਤਾਂ ਇਸ ਤਰ੍ਹਾਂ ਹੀ ਘੁਮਾਉਣਾ ਹੈ। ਇਹਨੂੰ ਇੱਕ ਡਾਇਰੈਕਸ਼ਨ ਦੇ ਵਿੱਚ ਲੈ ਕੇ ਜਾਣਾ, ਫਿਰ ਹੀ ਆਪਣਾ ਕੇਕ ਹੈ ਜਿਹੜਾ ਸਪੌਂਜੀ ਬਣਦਾ। ਚੰਗੀ ਤਰ੍ਹਾਂ ਬੈਟਰ ਬਣਾਉਣਾ ਇਹਦਾ, ਕੋਈ ਵੀ ਗੁਠਲੀ ਵਗੈਰਾ ਇਹਦੇ ਵਿੱਚ ਨਹੀਂ ਰਹਿਣੀ ਚਾਹੀਦੀ। ਆ ਦੇਖੋ ਜੀ, ਬਹੁਤ ਵਧੀਆ ਆਪਣਾ ਬੈਟਰ ਬਣ ਕੇ ਤਿਆਰ ਹੋਇਆ। ਜਿਸ ਤਰ੍ਹਾਂ ਆਪਾਂ ਸਾਰੀਆਂ ਚੀਜ਼ਾਂ ਦਾ ਨਾਪ ਲਿਆ ਸੀ, ਉਹਦੇ ਨਾਲ ਹੀ ਆਪਣਾ ਜਿਹੜਾ ਬੈਟਰ ਹੈ ਵਧੀਆ ਬਣ ਗਿਆ ਤੇ ਆਪਾਂ ਨੂੰ ਐਕਸਟਰਾ ਹੋਰ ਕੁਝ ਵੀ ਇਹਦੇ ਵਿੱਚ ਐਡ ਕਰਨ ਦੀ ਜ਼ਰੂਰਤ ਨਹੀਂ ਪਈ। ਤੇ ਹੁਣ ਆਪਾਂ ਇਹਦੇ ਵਿੱਚ ਮਗਜ ਤੇ ਥੋੜੀ ਜਿਹੀ ਚੈਰੀ ਜਿਹੜੀ ਇਹਦੇ ਵਿੱਚ ਐਡ ਕਰ ਦਾਂਗੇ।
ਹੁਣ ਆਪਾਂ ਇਹਨੂੰ ਮੋਲਡ ਫਿਲ ਕਰਦੇ ਹਾਂ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਟੈਪ ਟੈਪ ਕਰ ਲੈਣਾ। ਡਰਾਈ ਫਰੂਟ ਪਾ ਦਾਂਗੇ ਜੀ। ਇਹਨੂੰ ਜਿਹੜਾ ਆਪਾਂ Banana ਵਾਲਨਟ ਕੇਕ ਵੀ ਕਹਿ ਸਕਦੇ ਹਾਂ। ਲਓ ਜੀ, ਹੁਣ ਆਪਾਂ ਇਹਨੂੰ ਬੇਕ ਕਰਦੇ ਹਾਂ। ਲਓ ਜੀ, ਓਵਨ ਆਪਣਾ ਗਰਮ ਹੋ ਚੁੱਕਾ। ਇਹਨੂੰ ਆਪਾਂ 180 ਡਿਗਰੀ ਤੇ 10 ਮਿੰਟ ਲਈ ਪ੍ਰੀਹੀਟ ਕੀਤਾ ਸੀ ਤੇ ਹੁਣ ਆਪਾਂ 30 ਮਿੰਟ ਦੇ ਲਈ ਕੇਕ ਆ ਜਿਹੜਾ ਬੇਕ ਕਰਾਂਗੇ 180 ਡਿਗਰੀ ਤੇ। ਤੇ ਟਾਈਮ ਆਪਾਂ ਲਾ ਦਿੰਦੇ ਹਾਂ। ਆ ਦੇਖੋ, 180 ਡਿਗਰੀ ਤੁਸੀਂ ਇਹਨੂੰ ਦੇਖ ਸਕਦੇ ਹੋ ਤੇ ਇਧਰ ਆਪਣਾ 30 ਮਿੰਟ ਟਾਈਮ ਲੱਗਿਆ ਹੋਇਆ। 30 ਮਿੰਟਾਂ ਬਾਅਦ ਮਿਲਦੇ ਹਾਂ ਜੀ। ਲਓ ਜੀ, ਕੇਕ ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਹੀ ਸੋਹਣਾ ਆਪਣਾ ਕੇਕ ਹੈ ਜਿਹੜਾ ਬਣ ਕੇ ਤਿਆਰ ਹੋਇਆ। ਦੇਖੋ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਸੌਫਟ ਸੌਫਟ ਜਿਹੜਾ ਕੇਕ ਹੈ ਬਣ ਕੇ ਤਿਆਰ ਹੋਇਆ। ਇਹ ਜਿਹੜਾ ਕੇਕ ਹੈ, ਇਹਨੂੰ ਬੇਕ ਹੋਣ ਦੇ ਵਿੱਚ 35 ਮਿੰਟ ਦਾ ਟਾਈਮ ਲੱਗਿਆ। ਪਹਿਲਾਂ ਆਪਾਂ ਨੂੰ 30 ਮਿੰਟ ਦਾ ਟਾਈਮ ਲਾਇਆ ਸੀ। 30 ਮਿੰਟ ਬਾਅਦ ਜਦੋਂ ਚੈੱਕ ਕੀਤਾ ਤਾਂ ਮੈਂ ਸਟਿੱਕ ਲਾ ਕੇ ਦੇਖਿਆ ਤਾਂ ਸਟਿੱਕ ਜਿਹੜੀ ਸਾਫ਼ ਨਹੀਂ ਸੀ ਆਈ, ਤਾਂ 5 ਮਿੰਟ ਦਾ ਟਾਈਮ ਇਹਦੇ ਉੱਤੇ ਹੋਰ ਲਾਤਾ, ਤਾਂ 35 ਮਿੰਟ ਦੇ ਵਿੱਚ ਇਹ ਕੇਕ ਹੈ ਜਿਹੜਾ ਬਣ ਕੇ ਤਿਆਰ ਹੋਇਆ ਤੇ ਬਹੁਤ ਹੀ ਵਧੀਆ, ਬਿਲਕੁਲ ਸੌਫਟ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਵਧੀਆ ਕੇਕ ਬਣਿਆ। ਸੋ ਤੁਸੀਂ ਵੀ ਇਸ ਤਰ੍ਹਾਂ ਘਰ ਵਿੱਚ ਕੇਕ ਬਣਾਇਓ ਤੇ ਖਾਇਓ। ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।